ਮਿੱਤਰੋ ਕਰਾਂ ਪੱਚੀ ਹਜ਼ਾਰ ਚ ਚੱਕ ਲਓ ਕਰਾਂ ਹਨਾ। ਤੇ ਬਈ ਕਿੰਨੇ ਰਹਿੰਦੇ ਆ ਜੀ ਇਹਦੇ?
ਇਹ ਵੀਰੇ ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ ਆ ਹਨਾ।
ਠੀਕ ਆ, ਸੋਲਾਂ ਕਿਲੋ ਬੋਲਾ ਰੈਡੀ ਆ ਥੱਲੇ ਉਹਦਾ ਵੀਰੇ, ਬਰੀਕ ਆ, ਬਾਕੀ ਦੁੱਧ ਵਾਲੀ ਆ।
ਹਾਂ,
ਹਜੇ ਸੂੰਦੀ ਵੀ ਨਹੀਂ, ਹਫਤਾ ਕੋ।
ਲੈ ਕੇ ਆਣੀ ਆ ਨਾ, ਉਹ ਟਰਾਂਸਪੋਰਟ ਦੇ ਵਿੱਚ ਵੀ ਅਗਲੇ ਨੂੰ ਪ੍ਰੋਬਲਮ ਨਹੀਂ ਆਉਂਦੀ ਹਨਾ।
ਹਾਂ ਕਿ ਵੀਰੇ ਆਪਾਂ ਤਾਂ ਵੇਚਣ ਵਾਲੇ ਮਾਲ ਵੱਧ ਲੈ ਕੇ ਜਾਂਦੇ ਵਪਾਰੀ ਬੰਦੇ, ਕਿਉਂ ਉਹਨਾਂ ਨੂੰ ਦੋ ਰੁਪਏ ਦਿੰਦੇ ਆ ਪਸ਼ੂ ਆਪਣਾ ਹਿਸਾਬ ਚ ਲਿਆ ਕਰਕੇ।
ਠੀਕ। ਲੋ ਜਿਵੇਂ ਕੋਈ ਚੋਣ ਵਾਲਾ ਚੋਇਆ ਜਾਊ ਬਸ ਬਸ।
ਬਾਈ ਦੋ ਡੰਗ ਚੋ ਕੇ ਲੈ ਜਾਵੇ, ਤਸੱਲੀ ਆਪਣੀ।
ਇਹ ਮਿੱਤਰੋ ਸਵਾਗਤ ਕਰਦੇ ਹਾਂ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਖੜੇ ਆ ਮੇਰੇ ਹੀ ਪਿੰਡ ਲੋਪੋ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਤੇ ਬਾਈ ਹੁਣਾਂ ਕੋਲੇ ਪਹੁੰਚਿਆ। ਬਾਈ ਹੁਣਾਂ ਦਾ ਵਪਾਰ ਦਾ ਕਾਫੀ ਲੰਮੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਜਾਨਵਰ ਦਿਖਾਵਾਂਗੇ, ਵਿੱਚ ਇੱਕ ਗੱਭਣ ਆ, ਉਹ ਤੋਕੜ ਆ, ਗੱਭਣਾਂ ਜਿਹੜੀਆਂ ਹਨਾ ਬਾਕੀ, ਤੇ ਇੱਕ ਤਾਜੀ ਸੂਈ ਵੀ ਆ। ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਵਗੈਰਾ ਵੀ ਤੇ ਮੁੱਲ ਮੁੱਲ ਜਿੰਨਾ ਕੁ ਵੀ ਹੋਇਆ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਤੇ ਵੀਰੇ ਸਵਾਗਤ ਕਰਦੇ ਆ ਆਪਣੇ ਚੈਨਲ ਦੇ ਉੱਪਰ।
ਠੀਕ ਆ ਵੀਰੇ।
ਤੇ ਵੀਰੇ ਸਭ ਤੋਂ ਪਹਿਲਾਂ ਤਾਂ ਹਨਾ ਆਪਣਾ ਜਿਹੜੀ ਲੋਕੇਸ਼ਨ ਕਨਫਰਮ ਕਰ ਦਈਏ ਵੀ ਆਪਾਂ ਕਿੱਥੇ ਖੜੇ ਆ ਬਾਈ ਆਪਾਂ।
ਵੀਰੇ ਆਪਣਾ ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤੁਹਾਨੂੰ ਪਤਾ ਹੀ ਆ। ਆਪਣੇ ਨੇੜੇ ਬੱਧਨੀ ਰਹਿ ਜਾਂਦਾ, ਮੀਨੀਆਂ ਰਹਿ ਜਾਂਦਾ, ਬੌਡੇ ਰਹਿ ਜਾਂਦਾ ਗਾ, ਤੇ ਆਪਣਾ ਬੌਡਿਆਂ ਵਾਲੀ ਸੜਕ ਦੇ ਉੱਪਰ ਹੀ ਘਰ ਆ ਲੋਪੋ।
ਬੌਡਿਆਂ ਵਾਲੇ ਰਾਹ ਤੇ ਬਾਈ ਉਹਨਾਂ ਦਾ ਘਰ ਆ। ਤੇ ਵੀਰੇ ਗੁਰਜੀਤ ਕਿੰਨੇ ਜਾਨਵਰ ਦਿਖਾਵਾਂਗੇ ਇਹ ਵੀਡੀਓ ਦੇ ਵਿੱਚ ਆਪਾਂ ਬਾਈ?
ਵੀਰੇ ਪੰਜ ਨਾਗ ਆ।
ਠੀਕ ਆ ਬਾਈ। ਬਈ ਪਹਿਲਾਂ ਆਪਾਂ ਇੱਕ ਨੰਬਰ ਵਾਲੀ ਦੀ ਆ ਜੀ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਇਹ ਵੀਰੇ ਦੂਜੇ ਸੂਏ ਸੂਈ ਆ, ਇਹਨੂੰ ਅੱਜ ਦੋ ਤਿੰਨ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਬੱਚੀ ਆ, ਸੋਲਾਂ ਕਿਲੋ ਬੋਲਾ ਰੈਡੀ ਆ ਥੱਲੇ।
ਕਿੰਨਵੇਂ ਸੂਏ ਆ ਹਨਾ?
ਕੋਈ ਵੀ ਦੋ ਡੰਗ ਚੋ ਕੇ ਲਿਆ ਸਕਦਾ।
ਸੋਲਾਂ ਕਿਲੋ ਬਾਈ। ਅੱਛਾ ਵੀ ਬਾਈ ਬਹੁਤ ਵੱਡੀ ਗੱਲ ਆ ਨਾ, ਬਾਈ ਕਹਿੰਦਾ ਵੀ ਸੋਲਾਂ ਕਿਲੋ ਦੁੱਧ ਕੋਈ ਚੋ ਕੇ ਲਿਆ ਤਾ। ਬਾਕੀ ਬਾਈ ਥਣ ਮੇਰੇ ਹਿਸਾਬ ਨਾਲ ਬਹੁਤ ਸਾਫ਼ ਲੱਗਿਆ ਹਨਾ ਜੇ।
ਹਾਂ ਵੀਰੇ, ਬਾਕੀ ਬਰੀਕ ਬਹੁਤ ਆ ਬੈੜ।
ਹਾਂ ਬਰੀਕੀ ਵੀ, ਤੇ ਬਾਕੀ ਜਿਵੇਂ ਜਿਹੜਾ ਮੇਨ ਥਣ ਹੁੰਦਾ ਹਨਾ ਜਿਵੇਂ, ਤੇ ਬੱਚਾ ਵੀ ਫੀਮੇਲ ਹੈ ਤੇ ਮਗਰ ਹਨਾ ਬਾਈ।
ਹਾਂ ਹਾਂ ਵੀਰੇ,
ਇੱਕ ਵਾਰੀ ਬਾਈ ਤੋਰ ਹਨਾ ਆਪਾਂ ਨੂੰ ਇਹਨੂੰ ਕਿਹੜਾ ਆਪਾਂ ਇਹਦਾ ਬਾਈ ਅਡਰ ਦਿਖਾ ਦਈਏ ਜਿੰਨਾ ਕੁ ਵੀ ਹੋ ਜਾਂਦਾ।
ਫੀਮੇਲ ਕਾਫ। ਹਾਂ
ਤੇ ਬਾਕੀ ਦਰਸ਼ਕ ਵੀਰੋ ਦੋ ਨਾਗ ਹੋ ਜਾਣਾ ਜਿਵੇਂ ਬੱਚੀ ਆ, ਤੇ ਉਹ ਬਹੁਤ ਸਾਰੇ ਵੀਰਾਂ ਨੂੰ ਹੁੰਦੀ ਵੀ ਹੈ ਵੀ ਚੱਲ ਯਾਰ ਬੱਚਾ ਜਾਨਵਰ ਤਿਆਰ ਹੋ ਜਾਵੇ, ਦੇਖੋ ਤੁਸੀਂ ਹਨਾ ਅਡਰ ਤੁਸੀਂ ਦੇਖੋ। ਤੇ ਬਾਕੀ ਬਾਈ ਕਿੰਨੇ ਦੋ ਡੰਗ ਚੋਲੀਏ ਆਪਾਂ ਇਹਨੂੰ?
ਹਾਂ ਹਾਂ ਵੀਰੇ।
ਹਾਂ ਤੇ ਉਦੋਂ ਬਾਅਦ ਮੋੜ ਲਾ ਬਾਈ, ਤੇ ਆਪਾਂ ਹਨਾ ਮੁੱਲ ਇਹਦਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਬੰਨ ਲਾ ਵੀਰੇ ਇਹਨੂੰ, ਕਿਹੜਾ ਘੁਮਾ ਕੇ ਨਾ ਬੰਨ੍ਹਿਆ ਕਰੋ। ਤੇ ਤੁਸੀਂ ਬਾਕੀ ਹਨਾ ਜਿੰਨਾ ਕੁ ਵੀ ਹੋਊਗਾ ਆਪਾਂ ਰੇਟ ਖਿੱਚ ਕੇ ਲਵਾਵਾਂਗੇ ਬਾਈ ਤੋਂ। ਤੇ ਗੁਰਜੀਤ ਕੀ ਇਹਦਾ ਮੁੱਲ ਮੁੱਲ ਕਰਨਾ ਬਾਈ ਇਹਦਾ ਬਾਈ?
ਵੀਰੇ ਮੁੱਲ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਹੈ।
ਹਾਂ ਹਾਂ ਵੀਰੇ, ਹਾਂ ਹਾਂ ਕਰਾਂਗੇ ਬਾਈ ਜ਼ਰੂਰ।
ਤੇ ਹੋ ਜਾਊਗਾ ਕੋਈ ਮਾਨਤਾਨ ਮਾੜਾ ਮੋਟਾ ਜੇ ਕੋਈ? ਬਾ ਠੀਕ ਆ ਨਾ ਵੀ। ਲੈ ਵੀ ਮਿੱਤਰੋ ਵੀ ਪਚਵੰਜਾ ਹਜ਼ਾਰ ਦੇ ਵਿੱਚ ਆਪਾਂ ਜੇ ਕਹਿ ਦਈਏ ਬੱਚੀ ਵਾਲੀ ਗਾਂ ਏ, ਦੋ ਨਾਗ ਹੋ ਜਾਣਾ, ਕਿਉਂਕਿ ਸਾਲ ਡੇਢ ਸਾਲ ਦੇ ਵਿੱਚ ਗਾਂ ਬੱਚੀ ਨੇ ਵੀ ਵਧੀਆ ਗਾਂ ਬਣ ਜਾਣਾ ਏ। ਤੇ ਆ ਜਾ ਗੁਰਜੀਤ ਬਾਈ ਦੋ ਦੂਸਰੇ ਨੰਬਰ ਵਾਲੀ ਤੇ ਆ ਜਾ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਤੀਜਾ ਸੂਆ ਸੂਣ ਵਾਲੀ ਆ।
ਤੀਜੇ ਸੂਏ ਸੂਣ ਵਾਲੀ।
ਹਾਂ,
ਕਿੰਨੇ ਕ ਟਾਈਮ ਦੀ ਬਾਈ ਰਹਿੰਦਾ ਰਹਿੰਦਾ ਇਹਦਾ ਟਾਈਮ ਬਾਈ?
ਇਹ ਵੀਰੇ ਪੰਦਰਾਂ ਕੁ ਦਿਨ ਲੈ ਜੂਗੇ, ਦਸ ਪੰਦਰਾਂ ਦਿਨ ਲੈ ਜੂ, ਖੁੱਲੇ ਲੈ ਜੂ, ਬਣ ਕੇ ਸੂਗੀ ਵੀਰੇ।
ਪੰਦਰਾਂ ਦਿਨ ਲੈ ਜੂਗੀ। ਠੀਕ ਆ ਬਾਈ, ਠੀਕ ਆ ਬਾਈ।
ਹਾਂ
ਤੇ ਪੰਦਰਾਂ ਦਿਨਾਂ ਦੇ ਵਿੱਚ ਬੈਣ ਕੇ ਉਹ ਲਾਉਣ ਲੱਗ ਗਈ ਆ ਹਨਾ ਇਹ।
ਹਾਂ, ਲਾਉਣ ਲੱਗ ਗਈ ਆ।
ਸੂਆ ਬਾਈ ਕਹਿੰਦਾ ਮੈਂ ਤਾਂ ਸਹੀ ਤੀਜਾ ਹਨਾ।
ਸੂਆ ਤੀਜਾ ਵੀਰੇ। ਹਾਂ
ਤੋਰ ਬਾਈ ਇਹ ਕਰੀ ਇਹਨੂੰ ਵੀ ਹਨਾ, ਨੇੜੋਂ ਹੀ ਘੁਮਾ ਲਿਆ ਕਰ ਬਾਈ ਇਹ ਕਰੀ। ਲੈ ਵੀ ਆਪਾਂ ਦਰਸ਼ਕ ਵੀਰੋ ਇਹਨੂੰ ਵੀ ਦਿਖਾਉਂਦੇ ਆ। ਤੇ ਮੇਰੇ ਹਿਸਾਬ ਨਾਲ ਬਾਈ ਗੁਰਜੀਤ ਇੱਕ ਹੋਰ ਵੀ ਚੀਜ਼ ਆ ਹਨਾ, ਜਿਵੇਂ ਸਾਰੀਆਂ ਜਿਵੇਂ ਗਾਈਆਂ ਇਹ ਗਰਮੀ ਸਹਿਣ ਕਰਨ ਵਾਲੀਆਂ ਗਾਈਆਂ ਹਨਾ, ਵੀ ਵੀ ਜਿਵੇਂ ਆਮ ਬੰਦਾ ਹਨਾ ਲੈ ਕੇ ਜਾਂਦਾ ਤੇ ਉਹਨੂੰ ਸਾਂਭਣੀਆਂ ਸੌਖੀਆਂ ਹਨਾ ਕਿ ਨਹੀਂ।
ਹਾਂ ਹਾਂ ਵੀਰੇ, ਗਰਮੀ ਦੀ ਰੁੱਤ ਵਾਲੀਆਂ ਹੀ।
ਤੇ ਲਓ ਵੀ ਤੂੰ ਅਡਰ ਆਰਡਰ ਖੁੱਲਾ ਬਹੁਤ ਆ, ਜੇ ਜਦੋਂ ਤਿਆਰ ਹੋ ਜੂ ਉਦੋਂ ਬੜਾ ਵਧੀਆ ਦਿਖਾਊਗੀ ਹਨਾ।
ਮੈਂ ਕਹਿੰਦਾ ਵੀਰੇ ਡਰਮ ਲਾ ਕੇ ਸੂਗੀ।
ਹਾਂ, ਬਾਈ ਕਹਿੰਦਾ ਜਦੋਂ ਤਿਆਰ ਹੋਊਗੀ ਉਦੋਂ ਹਨਾ। ਬਾਕੀ ਥਣਾ ਥੁਣਾ ਦੀ ਵੀ ਮੇਰੇ ਹਿਸਾਬ ਨਾਲ ਬਰੀਕ ਆ ਜਿਵੇਂ ਹਨਾ।
ਹਾਂ ਹਾਂ, ਬਾਕੀ ਬਈ ਗਾਂ ਬਰੀਕੀ ਜੀ ਆ, ਸਾਰੀ ਬਰੀਕ ਆ।
ਜਿਵੇਂ ਹਾਂ, ਤੇ ਇਹਦਾ ਗੁਰਜੀਤ ਬਾਈ ਅੱਜ ਦਾ ਮੁੱਲ ਕੀ ਹੈ? ਜਿਵੇਂ ਹੁਣ ਪੰਦਰਾਂ ਦਿਨ ਕੱਚੀ ਆ ਹਨਾ, ਕੀ ਮੁੱਲ ਕਰਦੇ ਆ ਇਹਦਾ ਬਾਈ?
ਇਹਦਾ ਮੁੱਲ ਪਚਵੰਜਾ ਵੀਰੇ।
ਪਚਵੰਜਾ ਹਜ਼ਾਰ ਹਨਾ।
ਹਾਂਜੀ।
ਤੇ ਹੋ ਜਾਊਗਾ ਮਾਨਤਾਨ ਮਾੜਾ ਮੋਟਾ?
ਹਾਂ, ਕਰਾਂਗੇ ਵੀਰੇ ਮਾਨਤਾਨ।
ਬਸ ਠੀਕ ਆ ਹਨਾ ਬਾਈ। ਤੇ ਇਹਦਾ ਵੀ ਮੁੱਲ ਬਾਈ ਨੇ ਪਚਵੰਜਾ ਹਜ਼ਾਰ ਕੀਤਾ। ਆ ਜਾ ਗੁਰਜੀਤ ਬਾਈ, ਇਹਦੇ ਤੇ ਆ ਜਾ ਤਿੰਨ ਨੰਬਰ ਵਾਲੀ ਤੇ ਬਾਈ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦੂਸਰੇ ਸੂਏ ਸੂਗੀ ਬਾਈ।
ਹਾਂ, ਹਫਤੇ ਦੀ ਕੱਚੀ ਆ ਵੈੜ।
ਠੀਕ ਆ ਬਾਈ।
ਬਣੂ ਬਣੂ ਬਹੁਤ ਵੀਰੇ, ਢੱਲ ਬਹੁਤ ਪਈ।
ਬਾਈ ਹਾਂ, ਪਲੀ ਵੀ ਬਹੁਤ ਆ ਬਾਈ ਹਨਾ ਜੀ ਆਪਾਂ।
ਹਾਂ ਹਾਂ, ਪਲੀ ਬਹੁਤ ਆ ਵੀਰੇ, ਬਰੀਕ ਆ, ਬਾਕੀ ਦੁੱਧ ਵਾਲੀ ਆ।
ਹਾਂ,
ਹਜੇ ਸੂੰਦੀ ਵੀ ਨਹੀਂ, ਹਫਤਾ ਕੋ ਬਣ ਕੇ ਸੂਗੀ ਵੀਰੇ।
ਬਣ ਕੇ ਸੂ। ਗੁਰਜੀਤ ਬਾਈ ਕੀ ਦੱਸਿਆ ਪਹਿਲੇ ਮਾਲਕ ਨੇ ਹਨਾ, ਜਿਵੇਂ ਪਹਿਲੇ ਪਲੂਣ ਇਹਨੇ ਕਿੰਨਾ ਦੁੱਧ ਕੱਢਿਆ ਕੁੱਢਿਆ ਬਾਈ ਇਹਨੇ?
ਪਹਿਲੇ ਵੀਰੇ ਸਤਾਰਾਂ ਕਿਲੋ ਖੁੱਲਾ ਦੁੱਧ ਚੋਇਆ ਹੈਗਾ, ਸਤਾਰਾਂ ਅਠਾਰਾਂ ਕਿਲੋ।
ਠੀਕ ਆ ਬਾਈ। ਹੁਣ ਆਪਾਂ ਕਿੰਨਾ ਕੁ ਆਈਡੀਆ ਕਰਦੇ ਆ ਬਾਈ, ਕਿੰਨਾ?
ਵੀਹ ਤੋਂ ਪਲੱਸ ਚਵਾ ਦੂ ਬਾਈ।
ਵੀਹ ਤੋਂ ਪਲੱਸ ਚਲਾ ਦੂ।
ਹਾਂ,
ਬਾ ਠੀਕ ਆ ਬਾਈ ਹਨਾ। ਬਾਈ ਉਹ ਦੂਸਰੇ ਨੰਬਰ ਵਾਲੀ ਦਾ ਕਿੰਨਾ ਦੱਸਿਆ ਸੀ ਉਹਦਾ ਦੁੱਧ ਆਪਾਂ?
ਉਹਦਾ ਥੱਲੇ ਸੋਲਾਂ ਕਿਲੋ ਚੋਇਆ ਵੀਰੇ।
ਸੋਲਾਂ ਕਿਲੋ ਚ ਹੋਇਆ ਹਨਾ। ਤੇ ਬਾਕੀ ਵੀਰੇ ਸੇਵਾ ਦਾ ਕੋਈ ਹਨਾ, ਗਰਮੀ ਆ।
ਹਾਂ, ਬਾਕੀ ਸੇਵਾ ਤੇ ਬਾਈ ਡਿਪੈਂਡ ਕਰਦਾ।
ਹਾਂ, ਜਿਵੇਂ ਹਨਾ ਆਹ ਦੇਖੋ ਵੀ ਜਾਣੀ ਕਿ ਬਰੀਕ ਬਹੁਤ ਆ।
ਹਾਂ, ਥਾਂ
ਇੱਕ ਵਾਰੀ ਬ੍ਰਦਰ ਤੋਰ ਇਹਨੂੰ ਵੀ ਹਨਾ, ਜਿਵੇਂ ਥਣ ਥੁਣ ਜਿਵੇਂ ਕੱਲਾ ਕੱਲਾ ਜਿਵੇਂ ਬਰੀਕੀ ਚ ਥਣ ਆ। ਤੇ ਬਾਕੀ ਬਈ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ, ਗਾਈਆਂ ਬਈ ਸਾਰੀਆਂ ਜਿਵੇਂ ਗਰਮੀ ਸਹਿਣ ਕਰਨ ਵਾਲੀਆਂ ਏ। ਤੇ ਆਮ ਜਿਵੇਂ ਆਪਾਂ ਨੂੰ ਆਇਆ ਹੁੰਦਾ ਵੀ ਯਾਰ ਗਾਈਆਂ ਤੁਸੀਂ ਇੱਕ ਵਾਰੀ ਦੇਖੋ ਕਰਨਾ ਹਨਾ, ਫੇਸ ਕੁਆਲਿਟੀ ਬਾਕੀ ਤਿਆਰ ਬਹੁਤ ਆ ਗਾਂ। ਤੇ ਦਿਨ ਕਿੰਨੇ ਦੱਸੇ ਬਈ, ਕਿੰਨੇ ਰਹਿੰਦੇ ਆ ਜੇ ਇਹਦੇ?
ਇਹ ਵੀਰੇ ਹਫਤੇ ਦੀ ਕੱਚੀ ਆ,
ਹਫਤੇ ਦੀ ਕੱਚੀ ਆ ਹਨਾ। ਹਫਤੇ ਦੇ ਹਿਸਾਬ ਨਾਲ ਇਹਨੇ ਬਹੁਤ, ਹਾਂ ਹਫਤੇ ਦੇ ਹਿਸਾਬ ਨਾਲ ਬੜੀ ਤਿਆਰ ਹੋ ਜੂਗੀ ਕਿ ਨਹੀਂ।
ਉੱਤੇ ਹੀ ਲੈ ਜਾਣੇ ਵੀਰੇ, ਗਾਂ ਸੌਖੀ ਆ ਬੈਠ। ਹੂੰ ਹੂੰ
ਤੇ ਬਾਕੀ ਥਣ ਥਣ ਮੈਂ ਬਾਈ ਨੂੰ ਕਹਿ ਦੂੰਗਾ ਹਨਾ, ਥਣ ਇਹਦਾ ਜਮਾ ਐਨ ਚਾਰੇ ਇੱਕੋ ਜਿਹੜੇ ਸਾਈਜ਼ ਦੇ ਵਿੱਚ ਥਣ ਆ। ਤੇ
ਬਾਕੀ ਸਾਰੀਆਂ ਠੰਡੀਆਂ ਸੀਲ ਆ, ਕੋਈ ਆਈ ਨਹੀਂ, ਕੋਈ ਅੜਬ ਨਹੀਂ।
ਹਾਂ, ਇਹਦਾ ਬਾਈ ਕੀ ਮੁੱਲ ਜਾਣੀ ਕਿ ਆਪਾਂ ਕਰਦੇ ਆ?
ਇਹਦਾ ਮੁੱਲ ਕਰਾਉਣ ਨੂੰ ਪੈਂਹਠ ਕਰਵਾ ਲਓ ਬਾਈ, ਸੱਠ ਦੀ ਦਵਾਂਗੇ।
ਠੀਕ ਆ ਬਾਈ, ਸੱਠ ਦੀ ਦੇ ਦਾਂਗੇ ਆਪਾਂ ਹਨਾ, ਬਾਈ ਕਹਿੰਦਾ।
ਹਾਂ,
ਤੇ ਬਾਕੀ ਜਿੰਨੇ ਵੀ ਮੁੱਲ ਬਾਈ ਨੇ ਕੀਤੇ ਆ, ਕਿਉਂਕਿ ਬੰਦੇ ਨੇ ਵਪਾਰ ਦਾ ਕੰਮ ਆ, ਉਹਨੇ ਮੁੱਲ ਕਰਨਾ ਹੁੰਦਾ। ਬਾਕੀ ਤੁਸੀਂ ਜਦੋਂ ਫੋਨ ਵਗੈਰਾ ਲਾਓਗੇ, ਬਾਈ ਕਹਿੰਦਾ ਮਾਨਤਾਨ ਆਪਾਂ ਜ਼ਰੂਰ ਕਰ ਦਾਂਗੇ। ਗੁਰਜੀਤ ਵੀਰੇ ਇਹਦੀ ਚੌਥੇ ਨੰਬਰ ਵਾਲੀ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਦੂਜਾ ਸੂਆ ਸੂਣ ਵਾਲੀ, ਇਹ ਵੀ ਦਸਾਂ ਦਿਨਾਂ ਦੀ ਕੱਚੀ ਆ।
ਠੀਕ ਆ ਬਾਈ।
ਹਾਂ ਵੀਰੇ,
ਤੇ ਦਸਾਂ ਦਿਨਾਂ ਦੀ ਕੱਚੀ ਆ। ਕੀ ਦੱਸਿਆ ਬਾਈ ਇਹਦੇ ਮਾਲਕਾਂ ਨੇ ਪਹਿਲੇ ਦੁੱਧ ਦੁੱਧ ਦਾ ਬਾਈ?
ਇਹ ਵੀਰੇ ਅਠਾਰਾਂ ਪਲੱਸ ਦਿੱਤਾ ਦੁੱਧ ਇਹਨੇ।
ਅਠਾਰਾਂ ਬਾਈ।
ਬਾਕੀ ਕੱਦ ਕਾਠ ਵਾਲੀ ਵੱਡੀ ਵੱਡੀ ਬਹੁਤ ਆ ਬੈੜ।
ਹਾਂ, ਉਹ ਜਾਣੀ ਕਿ ਆਪਾਂ ਪਹਿਲਾਂ ਵੀ ਕਿਹਾ ਸੇਵਾ ਦਾ ਦੁੱਧ ਹਨਾ। ਇੱਕ ਵਾਰੀ ਬ੍ਰਦਰ ਤੋਰੋ ਇਹਨੂੰ ਵੀ ਹਨਾ।
ਹਾਂ ਬਾਕੀ
ਤੇ ਜਿਵੇਂ ਹਾਂ ਦੂਜੀਆਂ ਸਾਰੀਆਂ ਗਾਈਆਂ ਨੂੰ ਕੱਦ ਕੱਢਦੀ ਆ ਹਨਾ।
ਹਾਂ ਵੀਰੇ, ਬਰੀਕ ਆ ਬਾਕੀ ਬੈੜ।
ਹਾਂ, ਤੇ ਬਾਕੀ ਆਰਡਰ ਆਰਡਰ ਤੁਹਾਨੂੰ ਮੈਂ ਦਿਖਾ ਦੂੰਗਾ। ਦਸ ਦਿਨਾਂ ਦੀਆਂ ਕੱਚੀਆਂ। ਗੁਰਜੀਤ ਮੇਰੇ ਨਾਲ ਇਹ ਵੀ ਫਾਇਦਾ ਹੁੰਦਾ ਦਸਾਂ ਦਿਨਾਂ ਦੀ ਕੱਚੀਆਂ ਜੇ ਕਿਸੇ ਦੂਰ ਬੰਦੇ ਨੇ ਲੈ ਕੇ ਆਣੀ ਆ ਨਾ, ਉਹ ਟਰਾਂਸਪੋਰਟ ਦੇ ਵਿੱਚ ਵੀ ਅਗਲੇ ਨੂੰ ਪ੍ਰੋਬਲਮ ਨਹੀਂ ਆਉਂਦੀ ਹਨਾ।
ਹਾਂ ਬਾਕੀ ਵੀਰੇ ਆਪਾਂ ਤਾਂ ਵੇਚਣ ਵਾਲੇ ਬੰਦੇ ਲੈ ਕੇ ਜਾਂਦੇ ਆ, ਪਸ਼ੂ ਵੇਚਣ ਵਾਲੇ ਬੰਦੇ ਲੈ ਕੇ ਜਾਂਦੇ ਆ, ਬਾਕੀ
ਹਾਂ ਹਾਂ, ਬਾਕੀ ਹਨਾ ਬਾਈ ਉਹਨਾਂ ਦਾ ਵਪਾਰ ਦਾ ਲੰਮੇ ਸਮੇਂ ਦਾ ਕੰਮ ਆ, ਕਿਉਂਕਿ ਬਾਈ ਉਹਨਾਂ ਕੋਲੋਂ ਇੱਥੋਂ ਹੀ ਜਿਹੜੇ ਵਪਾਰੀ ਵੀਰ ਆ ਉਹ ਖਰੀਦ ਕੇ ਲੈ ਜਾਂਦੇ ਆ, ਕਿਉਂਕਿ ਉਹਨਾਂ ਨੇ ਵੀ ਇਹ ਹੁੰਦਾ ਵੀ ਕਈ ਵਾਰੀ ਟਰਾਂਸਪੋਰਟ ਇੱਕ ਦੋ ਘਰ ਬਦਲ ਵੀ ਗਈ ਗਾ ਹਨਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹਨਾ ਬਾਈ।
ਹਾਂ ਪ੍ਰੋਬਲਮ ਨਹੀਂ ਹੁੰਦੀ। ਬਾਕੀ ਵੀਰੇ ਉਹਨਾਂ ਨੂੰ ਵੀ ਰੋਟੀ ਦਿੰਦੀ ਆਪਣੇ ਪਸ਼ੂ ਹਿਸਾਬ ਨਾਲ ਲੈ ਕਰਕੇ।
ਤੇ ਹਾਂ ਗੁਰਜੀਤ ਇਹਦਾ ਕੀ ਮੁੱਲ ਕਰਦੇ ਆ ਬਾਈ ਇਹਦਾ?
ਇਹਦਾ ਪੈਂਹਠ ਹਜ਼ਾਰ ਬਈ, ਸੱਠ ਦੀ ਇਹ ਦੇਵਾਂਗੇ।
ਬਸ ਠੀਕ ਆ ਬਾਈ ਹਨਾ। ਤੇ ਆ ਜਾ ਬਾਈ ਆ ਲਾਸਟ ਵਾਲੀ ਇਹਦੇ ਤੇ ਆ ਜਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ ਤੋਕੜ ਵੈੜ ਆ, ਦਸ ਕਿਲੋ ਦੁੱਧ ਹੈਗਾ ਥੱਲੇ ਖੁੱਲਾ।
ਠੀਕ ਆ ਬਾਈ, ਠੀਕ ਆ ਬਾਈ।
ਹਾਂ ਵੀਰੇ,
ਦਸ ਕਿਲੋ ਜਿਵੇਂ ਕੋਈ ਚੋਣ ਵਾਲਾ ਚੋਏ ਜਾਊ।
ਬਾਈ ਦੋ ਡੰਗ ਚੋ ਕੇ ਲੈ ਜਾਵੇ, ਤਸੱਲੀ ਆਪਣੀ।
ਬਸ ਬਸ ਠੀਕ ਆ ਬਾਈ ਹਨਾ।
ਥਣ ਥੁਣ ਬਹੁਤ ਚੰਗਾ ਬੈੜ ਨੂੰ ਲੱਗਿਆ।
ਠੀਕ ਆ ਬਾਈ।
ਤੇ ਲਓ ਵੀ ਦਰਸ਼ਕ ਵੀਰੋ, ਬਾਈ ਕਹਿੰਦਾ ਦਸ ਕਿਲੋ ਦੁੱਧ। ਇਹਦਾ ਫਿਰ ਮੁੱਲ ਮੁੱਲ ਗੁਰਜੀਤ ਕੀ ਕਰਦੇ ਬਈ ਇਹਦਾ?
ਇਹਦਾ ਮੁੱਲ ਪੱਚੀ ਹਜ਼ਾਰ ਬਈ।
ਪੱਚੀ?
ਹਾਂ।
ਲੈ ਵੀ ਮਿੱਤਰੋ, ਕਹਿੰਦਾ ਪੱਚੀ ਹਜ਼ਾਰ ਚ ਚੱਕ ਲਓ ਕਰਾਂ ਹਨਾ। ਕਾ ਇੱਕ ਵਾਰੀ ਤੋਰ ਬਾਈ, ਲੈ ਬਈ ਪੱਚੀ ਹਜ਼ਾਰ ਵਾਲੀ ਬਾਈ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਇਹ ਵੀਡੀਓ ਦੇ ਵਿੱਚ ਪੱਚੀ ਹਜ਼ਾਰ ਤੋਂ ਲੈ ਕੇ ਪੈਂਹਠ ਹਜ਼ਾਰ ਤੱਕ ਦੀਆਂ ਗਾਵਾਂ ਏ, ਕਿਉਂਕਿ ਅਕਸਰ ਕਈ ਵੀਰਾਂ ਦੀ ਹੁੰਦੀ ਹੈ ਵੀ ਯਾਰ ਆਪਾਂ ਨਾਰਮਲ ਜਿਹੇ ਪੈਸੇ ਲਾਉਣੇ ਆ।
ਬਹੁਤ ਚੰਗੀ ਆ ਵੈੜ, ਜਾਤ ਬਰੀਡ ਵਾਲੀ ਆ।
ਹਾਂ, ਜਿਵੇਂ ਥੋੜੀ ਜਾਣੀ ਕਿ ਹੋਰ ਜਿਵੇਂ ਗੱਬੜ ਗੁੱਬਣ ਹੋ ਜੂਗੀ ਬਾਈ, ਵਧੀਆ ਗਾਂ ਬਣੂਗੀ ਪੂਰੀ ਹਨਾ ਜੀ।
ਹਾਂ ਵੀਰੇ, ਮਾਲਕਾਂ ਨੇ ਮਹੀਨੇ ਦਾ ਕਿਹਾ ਵੀ ਆ, ਟੀਕਾ ਭਰਾਇਆ ਮਹੀਨਾ ਹੋ ਗਿਆ, ਪਰ ਆਪਾਂ ਗਾਰੰਟੀ ਕਿਸੇ ਗੱਲ ਦੀ ਨਹੀਂ ਵੀਰੇ।
ਠੀਕ ਠੀਕ ਹੈ ਬਾਈ। ਆਹੋ ਤਾਂ ਗ- ਜਿੰਨਾ ਟਾਈਮ ਦੋ ਮਹੀਨਿਆਂ ਦੀ ਹੁੰਦੀ ਨਹੀਂ, ਚੈੱਕ ਨਹੀਂ ਹੁੰਦੀ, ਓਨਾ ਟਾਈਮ ਆਪਾਂ ਤਸੱਲੀ ਨਹੀਂ ਲੈ ਸਕਦੇ ਕਿ ਨਹੀਂ ਬਾਈ?
ਹਾਂ ਹਾਂ ਹਾਂ।
ਤੇ ਗੁਰਜੀਤ ਬਾਈ, ਇੱਕ ਵਾਰੀ ਹਨਾ ਲੋਕੇਸ਼ਨ ਬੋਲ ਕੇ ਹਨਾ ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਵੀ ਵੀਰ ਨੇ ਸੰਪਰਕ ਕਰਨਾ ਨੂੰ ਸੌਖਾ ਹੋ ਜਾਵੇ ਬਾਈ।
ਵੀਰੇ ਆਪਣਾ ਪਿੰਡ ਲੋਪੋ ਆ ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਤੇਰਾਂ ਅਠਾਸੀ ਛੇ ਅੜਤਾਲੀ, ਇੱਕ ਨੰਬਰ ਹੋਰ ਆ ਅਠਾਨਵੇਂ ਇੱਕ ਛਿਆਲੀ ਬਵੰਜਾ ਚਾਰ ਤਰਤਾਲੀ।
ਜਿਵੇਂ ਗੁਰਜੀਤ ਬਾਈ ਅ, ਆਪਾਂ ਵੀਡੀਓ ਪਾਵਾਂਗੇ ਹਨਾ, ਵੀਡੀਓ ਕਈ ਦਿਨ ਚੱਲਦੀ ਰਹਿੰਦੀ ਆ, ਜਿਵੇਂ ਹੁਣ ਇਹ ਤਾਂ ਅਦਲ ਬਦਲ ਹੁੰਦੀ ਰਹਿੰਦੀ, ਜਿਵੇਂ ਹੁਣ ਵੀ ਬੰਦੇ ਬੈਠੇ ਆ ਹਨਾ, ਗਾਹਕ ਤੁਹਾਨੂੰ ਖਰੀਦ ਅ, ਖਰੀਦਣ ਵਾਲੇ ਬੈਠੇ ਆ, ਵੀ ਹੋ ਸਕਦਾ ਵੀਡੀਓ ਪਾਉਂਦੇ ਪਾਉਂਦੇ ਇੱਕ ਦੋ ਇਹ ਵਿਕ ਜਾਣਾ ਹਨਾ।
ਹਾਂ
ਕੋਈ ਵੀਰ ਆਪਾਂ ਨੂੰ ਫੋਨ ਕਰਦਾ ਇਦਾਂ ਦੇ ਰੇਟ ਵਾਲੀਆਂ ਗਾਈਆਂ ਦਵਾ ਦੋਗੇ ਹਨਾ?
ਹਾਂ ਵੀਰੇ ਮਿਲ ਜਾਣਗੇ, ਮਿਲ ਜਾਣਗੇ।
ਵੀ ਕਿਸੇ ਵੀ ਵੀਰ ਨੇ ਹਨਾ ਕੋਈ।
ਹਾਂ ਵੀਰੇ ਵਾਧੂ। ਬਾਕੀ ਵੀਰੇ ਆਪਾਂ ਤਾਂ ਵੇਚਣ ਵਾਲੇ ਮਾਲ ਵੱਧ ਲੈ ਕੇ ਜਾਂਦੇ ਵਪਾਰੀ ਬੰਦੇ, ਕਿਉਂ ਉਹਨਾਂ ਨੂੰ ਦੋ ਰੁਪਏ ਦਿੰਦੇ ਆ ਪਸ਼ੂ ਆਪਣਾ ਹਿਸਾਬ ਚ ਲਿਆ ਕਰਕੇ।
ਠੀਕ ਠੀਕ ਹੈ ਬਾਈ।
ਆਹੀ ਬੈੜਾਂ ਜੇ ਕਿਸੇ ਹੋਰ ਵਪਾਰੀ ਕੋਲ ਹੋਣ, ਤੁਹਾਨੂੰ ਵੀ ਪਤਾ ਹੀ ਹੈ ਕੀ ਰੇਟ ਮੰਗਣ।
ਹਾਂ ਬਾਈ, ਕਿਉਂਕਿ ਜਿਸ ਹਿਸਾਬ ਨਾਲ ਗਰਮੀ ਹੈ ਤੇ ਤੇਜ਼ੀ ਜਾਨਵਰਾਂ ਦੇ ਵਿੱਚ ਫੁੱਲ ਹੀ ਆ ਕਿ ਨਹੀਂ?
ਹਾਂ ਹਾਂਜੀ।
ਤੇ ਕਿਸੇ ਵੀ ਵੀਰ ਨੇ ਹਨਾ ਕੋਈ ਵੀ ਜਾਣਕਾਰੀ ਲੈਣੀ ਆ ਤੇ ਰੇਟ ਰੂਟ ਬਾਈ ਨੇ ਵੀਡੀਓ ਦੇ ਵਿੱਚ ਕਰਤਾ ਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਫਾਰਮ ਤੇ। ਧੰਨਵਾਦ।